ਇੱਕ ਨਹੀਂ, ਦੋ ਨਹੀਂ, ਬਲਕਿ ਦਰਜਨਾਂ ਤੋਂ ਵੱਧ ਮੁੰਡੇ ਜੋ ਮੂੰਹ ਲੁਕੋਈ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੌਲੀ-ਹੌਲੀ ਤੁਰੇ ਆਉਂਦੇ ਤੁਹਾਨੂੰ ਨਜ਼ਰ ਆ ਰਹੇ ਹਨ। ਇਹਨਾਂ ਦੇ ਕਾਰਨਾਮੇ ਦੇਖ ਤੁਸੀਂ ਵੀ ਦੰਗ ਰਹਿ ਜਾਓਗੇ, ਕਿਉਂਕਿ ਇਹਨਾਂ ਮੁੰਡਿਆਂ ਨੇ ਫਿਲਮੀ ਅੰਦਾਜ਼ ਦੇ ਵਿੱਚ ਦਿਨ ਦਿਹਾੜੇ ਸ਼ਹਿਰ 'ਚ ਅਜਿਹਾ ਕਾਰਾ ਕਰ ਦਿੱਤਾ ਕਿ ਜਿਸ ਨੇ ਪੂਰੇ ਸ਼ਹਿਰ ਦੇ ਲੋਕਾਂ ਨੂੰ ਡਰਾ ਕੇ ਰੱਖ ਦਿੱਤਾ, ਜਿਸ ਕਾਰਨ ਸ਼ਹਿਰ ਦੇ ਲੋਕ ਡਰਿਆ ਡਰਿਆ ਮਹਿਸੂਸ ਕਰਨ ਲੱਗੇ ਨੇ। ਜਿਸ ਤੋਂ ਬਾਅਦ ਐਕਸ਼ਨ ਮੂਡ ਦੇ ਵਿੱਚ ਆਈ ਪੁਲਿਸ ਨੇ ਹੱਥਾਂ ਨੂੰ ਥੁੱਕ ਲਾ ਕੇ ਮੁੰਡਿਆਂ ਨੂੰ ਚੁੱਕ-ਚੁੱਕ ਗੱਡੀਆਂ ਵਿੱਚ ਸੁੱਟ ਲਿਆ। ਹੁਣ ਦੇਖੋ ਇਹਨਾਂ ਦੇ ਕਾਰਨਾਮਿਆਂ ਦੀ ਵੀਡੀਓ।
ਤੇ ਮਿਤੀ 4 ਤਰੀਕ ਦੀ ਰਾਤ ਨੂੰ ਥਾਣਾ ਕੈਂਟ ਦੇ ਵਿੱਚ ਕਮਲਾ ਨਹਿਰੂ ਕਲੋਨੀ, ਜੋ ਕਿ ਏਰੀਆ ਕੈਂਟ ਦਾ ਹੈ, ਇਸ ਦੇ ਵਿੱਚ ਕੁਝ ਲੜਕਿਆਂ ਨੇ ਇੱਥੇ ਆ ਕੇ ਘਰਾਂ ਦੇ ਵਿੱਚ ਜਿਹੜੇ ਸ਼ੀਸ਼ੇ ਦੀ ਭੰਨਤੋੜ ਕੀਤੀ ਸੀ ਤੇ ਜਿਹੜੇ ਉੱਥੇ ਮੋਟਰਸਾਈਕਲ ਤੇ ਕਾਰਾਂ ਖੜੀਆਂ ਸੀਗੀਆਂ, ਉਹਨਾਂ ਦਾ ਵੀ ਨੁਕਸਾਨ ਕੀਤਾ ਸੀ। ਉਸ ਮਾਮਲੇ ਦੀ ਤਫਤੀਸ਼ ਕਰਦਿਆਂ ਹੋਇਆਂ ਅਸੀਂ ਥਾਣਾ ਕੈਂਟ ਦੇ ਵਿੱਚ 28 ਨੰਬਰ FIR ਦਰਜ ਰਜਿਸਟਰ ਕੀਤੀ ਸੀਗੀ, ਜਿਸ ਦੇ ਵਿੱਚ ਅਸੀਂ 6 ਦੋਸ਼ੀ ਜਿਹੜੇ ਸੀਗੇ ਬਾਈ ਨੇਮ ਪਛਾਣ ਕਰ ਲਈ ਸੀਗੀ ਤੇ 10-15 ਦੋਸ਼ੀ ਜਿਹੜੇ ਸੀਗੇ ਅਣਪਛਾਤੇ ਦੇ ਵਿੱਚ ਬੰਦਿਆਂ ਦੇ ਉੱਪਰ ਮੁਕੱਦਮਾ ਦਰਜ ਕੀਤਾ ਸੀਗਾ। ਇਸ ਦੀ ਤਫਤੀਸ਼ ਤੋਂ ਸਾਹਮਣੇ ਇਹ ਆਇਆ ਕਿ ਇਹਦੇ ਵਿੱਚ ਦੋ ਧਿਰਾਂ ਸੀਗੀ, ਲਾਲਾ ਤੇ ਇੱਕ ਗੋਲੀਆ। ਇਹ ਪਰਸਰਾਮ ਨਗਰ ਦੇ ਰਹਿਣ ਵਾਲੇ ਦੇ ਵਿੱਚ ਕੁਝ ਵਿਅਕਤੀ ਨੇ ਇੱਥੇ ਆ ਕੇ ਇਹਨਾਂ ਨਾਲ ਆਪਸ ਦੇ ਵਿੱਚ ਫੋਨ ਤੇ ਗੱਲ ਕਰਕੇ ਇੱਥੇ ਆਏ ਸੀਗੇ ਤੇ ਇੱਕ ਦੂਜੇ ਨਾਲ ਇਹਨਾਂ ਨੇ ਟਾਈਮ ਬੰਨ੍ਹ ਕੇ ਲੜਾਈ ਕੀਤੀ ਸੀ ਤੇ ਉਸ ਲੜਾਈ ਦੌਰਾਨ ਜਿਹੜੇ ਕੁਝ ਘਰਾਂ ਦੀਆਂ ਗੱਡੀਆਂ ਤੇ ਮੋਟਰਸਾਈਕਲ ਬਾਹਰ ਖੜੇ ਸੀਗੇ, ਉਹਨਾਂ ਦੀ ਵੀ ਇਹਨਾਂ ਨੇ ਭੰਨਤੋੜ ਕੀਤੀ ਸੀ। ਇਸ ਮਾਮਲੇ ਵਿੱਚ DSP city 2 Shri Sarabjit Singh ji, ਉਹਨਾਂ ਦੀ ਟੀਮ ਵੱਲੋਂ ਮਿਹਨਤ ਕਰਦਿਆਂ ਹੋਇਆ, ਇਨਵੈਸਟੀਗੇਸ਼ਨ ਕਰਦਿਆਂ ਜਿਹੜੇ ਦੋਸ਼ੀ ਸੀਗੇ ਮੁਕੱਦਮੇ ਦੇ, 12 ਦੋਸ਼ੀ ਹੈ ਟੋਟਲ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਜਿਹੜਾ ਹੈਗਾ ਉਹਨਾਂ ਦੇ ਵਿੱਚ ਜਿਹੜੇ ਉਹਨਾਂ ਨੇ ਡੰਡੇ ਸੋਟੇ ਜਾਂ ਜੋ ਵੀ ਉਹਨਾਂ ਨੇ ਵੈਪਨ ਯੂਜ਼ ਕੀਤੇ ਸੀਗੇ, ਉਹ ਸਾਰੇ ਅਸੀਂ ਰਿਕਵਰ ਕਰ ਲਏ ਨੇ ਤੇ ਨਾਲ ਹੀ ਅਸੀਂ ਇਹ ਮੈਸੇਜ ਦੇਣਾ ਚਾਹਾਂਗੇ ਵੀ ਜਿਹੜਾ ਵੀ ਬੰਦਾ ਕਿਸੇ ਵੀ ਤਰ੍ਹਾਂ ਦੀ ਘਟਨਾ ਨੂੰ, ਸ਼ਰਾਰਤੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰੂਗਾ ਜਾਂ ਕਾਨੂੰਨ ਨੂੰ ਹੱਥ 'ਚ ਲੈਣ ਦੀ ਕੋਸ਼ਿਸ਼ ਕਰੂਗਾ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ। ਸੋ ਇਹਦੇ ਵਿੱਚ ਜਿਹੜੇ 12 ਬੰਦੇ ਅਸੀਂ ਗ੍ਰਿਫਤਾਰ ਕੀਤੇ ਨੇ, ਇਹਨਾਂ ਤੋਂ ਦੋ ਚਾਰ ਬੰਦੇ ਜਿਹੜੇ ਇਹਨਾਂ ਦੇ ਬਾਕੀ ਰਹਿ ਗਏ, ਇਹਨਾਂ ਤੋਂ ਅਸੀਂ ਪੁੱਛ ਲਿਆ, ਉਹਨਾਂ ਦੇ ਨਾਮ ਆਇਡੈਂਟੀਫਾਈ ਕਰ ਲਿਆ, ਉਹਨਾਂ ਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰ ਲਵਾਂਗੇ ਤੇ ਉਹਨਾਂ ਨੂੰ ਜਲਦੀ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਪਹਿਲਾਂ ਵੀ ਇਸ ਤਰ੍ਹਾਂ ਦਾ
ਪਹਿਲਾਂ ਇਹਨਾਂ ਦੇ ਉੱਪਰ ਕਾਫੀ ਮੁਕੱਦਮੇ ਦਰਜ ਨੇ। ਜਿਹੜੇ ਦੋਸ਼ੀ ਨੇ, ਜਿਹੜਾ ਗੋਲੀਆ ਬੰਦਾ ਪਹਿਲਾਂ ਫੜਿਆ ਸੀਗਾ ਸਭ ਤੋਂ ਪਹਿਲਾਂ, ਉਸ ਦੇ ਉੱਪਰ ਤੁਸੀਂ ਦੇਖ ਪਿਛਲੇ ਦਿਨੀ ਜਿਹੜਾ ਥਾਣਾ ਸਿਵਲ ਲਾਈਨ ਦੇ ਵਿੱਚ ਇੱਕ ਲੜਕਿਆਂ ਨੇ ਸਟੇਡੀਅਮ ਦੇ ਬਾਹਰ ਇੱਕ ਲੜਕੇ ਦੇ ਸਿਰ ਦੇ ਉੱਪਰ ਰਾਡ ਨਾਲ ਇੱਕ ਹਮਲਾ ਕੀਤਾ ਸੀਗਾ, ਉਹਦੇ ਵਿੱਚ ਉਹਦੀ ਗ੍ਰਿਫਤਾਰੀ ਬਾਕੀ ਸੀਗੀ। ਉਹਨੂੰ ਗ੍ਰਿਫਤਾਰ ਕਰਕੇ ਅਸੀਂ ਉਸ ਮੁਕੱਦਮੇ ਦੇ ਵਿੱਚ ਵੀ ਉਹਦੀ ਗ੍ਰਿਫਤਾਰੀ ਪਾਈ ਹੈ ਤੇ ਜੋ ਥਾਣਾ ਸਿਵਲ ਲਾਈਨ ਦੇ ਵਿੱਚ 308 ਦਾ ਮੁਕੱਦਮਾ ਸੀਗਾ। ਇਸ ਤੋਂ ਇਲਾਵਾ ਜਿਹੜਾ ਲਾਲਾ ਚੂਚਾ ਹੈ, ਇਹ ਪਿਛਲੇ ਦਿਨੀ ਜਿਹੜੀ ਇੱਕ ਥਾਣਾ ਕੈਂਟ ਦੇ ਵਿੱਚ ਇੱਕ ਵਾਰਦਾਤ ਹੋਈ ਸੀ, ਜਿਹਦੇ ਵਿੱਚ ਇੱਕ ISLR rifle ਦਾ ਮਾਮਲਾ ਸੀਗਾ, ਤੁਹਾਡੇ ਸਾਰਿਆਂ ਦੇ ਵਿੱਚ ਧਿਆਨ ਦੇ ਵਿੱਚ ਹੈ। ਉਸ ਮੁਕੱਦਮੇ ਦੇ ਵਿੱਚ ਵੀ ਇਹ ਜਿਹੜੇ ਸੀਗੀ ਇਹਨਾਂ ਦੀ ਗ੍ਰਿਫਤਾਰੀ ਉਦੋਂ ਹੋਈ ਸੀਗੀ। ਸੋ ਇਸ ਜਿਹੜੇ ਆਲਮੋਸਟ ਸਾਰੇ ਬੰਦੇ ਨੇ, ਇਹਨਾਂ ਦੇ ਉੱਪਰ ਇੱਕ ਇੱਕ ਦੋ ਦੋ ਮੁਕੱਦਮੇ ਦਰਜ ਨੇ, ਕ੍ਰਿਮੀਨਲ ਮਾਈਂਡਡ ਵਿਅਕਤੀ ਨੇ। ਸੋ ਇਹਨਾਂ ਨਾਲ ਬੜਾ ਸਖਤੀ ਨਾਲ ਇਹਨਾਂ ਨੂੰ ਅਸੀਂ ਜਿਹੜੀ ਸਖਤ ਕਾਰਵਾਈ ਇਹਨਾਂ ਦੇ ਖਿਲਾਫ ਕਰਾਂਗੇ, ਇਨਸ਼ੋਰ ਕਰਾਂਗੇ ਜਿਹੜੀ ਅੱਗੇ ਤੋਂ ਇੱਦਾਂ ਦੀ ਕੋਈ ਘਟਨਾ ਨੂੰ ਅੰਜਾਮ ਨਾ ਦੇਣ।
ਕੰਮ ਧੰਦਾ ਕੀ ਕਰਦੇ ਨੇ?
ਆਲਮੋਸਟ ਸਾਰੇ ਜਿਹੜੇ ਹੈਗੇ ਮੁੰਡੇ ਵਿਹਲੇ ਨੇ ਜਾਂ ਥੋੜ੍ਹੇ ਮੋਟੇ ਪਰਸਰਾਮ ਨਗਰ ਦੇ ਏਰੀਏ ਵਿੱਚ ਥੋੜ੍ਹਾ ਬਹੁਤ ਕੰਮ ਕਰਦੇ ਛੋਟਾ ਮੋਟਾ। ਜ਼ਿਆਦਾਤਰ ਜਿਹੜੇ ਹੈਗੇ ਆਲਮੋਸਟ ਇਹ ਜਿਹੜੇ ਹੈਗੇ ਨੇ ਘਰ ਦੇ ਵਿੱਚ ਵਿਹਲਾ ਰਹਿੰਦੇ ਨੇ ਤੇ ਪੈਸਾ ਕਮਾਉਣ ਵਾਸਤੇ ਜਿਹੜੀ ਹੈਗੀ ਮਾੜੇ ਮੋਟੇ ਜਿਹੜੇ ਈਜ਼ੀ ਮਨੀ ਵਾਸਤੇ ਜਿਹੜੇ ਹੈਗੇ ਆ ਥੋੜ੍ਹਾ ਬਹੁਤ ਗਲਤ ਕੰਮ ਵੀ ਕਰਦੇ।
ਈਜੀ ਮਨੀ।
ਸਰ, ਇੱਕ ਵੀਡੀਓ 'ਚ ਅੱਗ ਦਾ ਜਿਵੇਂ ਕਿ ਗੋਲਾ ਬਲਾਸਟ ਜਿਹਾ ਕੀਤਾ, ਉਹ ਕਿਸ ਚੀਜ਼ ਨਾਲ ਕੀਤਾ ਗਿਆ?
ਜਿਵੇਂ ਕੁਝ ਬਲਾਸਟ
ਇਹਨਾਂ ਨੇ ਦੇਖੋ ਉੱਥੇ ਜਿਹੜੇ ਮੋਟਰਸਾਈਕਲ ਖੜੇ ਸੀਗੇ ਉਹਨਾਂ ਨੂੰ ਵੀ ਤੋੜਿਆ ਤੇ ਜਿਹੜੀ ਗੱਡੀਆਂ ਸੀਗੀਆਂ ਉਹਨਾਂ ਨੂੰ ਵੀ ਭੰਨਿਆ ਇਹਨਾਂ ਨੇ। ਹੋ ਸਕਦਾ ਇਹਨਾਂ ਨੇ ਕਿਸੇ ਜਿਹੜੇ ਗੋਲੀਆ ਹੈਗਾ ਉਹਦੇ ਨਾਲ ਅੱਗ ਦੇ ਉੱਪਰ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੋਵੇ। ਸੋ ਇਹ ਸਾਰੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ। ਕੁਛ ਇਹਨਾਂ ਨੇ ਆਤਿਸ਼ਬਾਜ਼ੀਆਂ ਵੀ ਉੱਥੇ ਚਲਾਈਆਂ ਸੀਗੀਆਂ ਘਰ ਦੇ ਵਿੱਚ, ਜਿਹੜੇ ਘਰਾਂ ਵੱਲ ਸਿੱਧੀਆਂ ਕਰਕੇ। ਸੋ ਇਹਨਾਂ ਨੇ ਜਿਹੜੇ ਵੀ ਕੰਮ ਕੀਤਾ, ਇਹਦੀ ਅੱਗੇ ਫਰਦਰ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਕਿ ਇਹਨਾਂ ਦੇ ਨਾਲ ਹੋਰ ਕਿਹੜੇ ਬੰਦੇ ਹੈਗੇ ਨੇ ਤੇ ਇਨਸ਼ੋਰ ਕਰਾਂਗੇ ਕਿ ਇੱਦਾਂ ਦੀ ਜਿਹੜੀ ਘਟਨਾ ਨੂੰ ਦੁਬਾਰਾ ਜਿਹੜੇ ਹੈਗਾ ਕੋਈ ਵੀ ਹੌਸਲਾ ਨਾ ਕਰੇ ਇੱਦਾਂ ਦਾ।
ਰਿਮਾਂਡ ਵਗੈਰਾ ਲੈ ਲਓ।
ਬਿਲਕੁਲ, ਇਹਨਾਂ ਦੇ ਜਿਹੜੀ ਅੱਗੇ ਅੱਗੇ ਮੁਕੱਦਮਾ ਦੇ ਵਿੱਚ ਅਰੈਸਟ ਕਰਕੇ ਅੱਗੇ ਫਰਦਰ ਜਿਹੜੀ ਇਨਵੈਸਟੀਗੇਸ਼ਨ।
ਸਰ, ਜਿਹੜੀਆਂ ਗੱਡੀਆਂ ਵਗੈਰਾ ਭੰਨੀਆਂ, ਉਹ ਆਮ ਲੋਕਾਂ ਦੀਆਂ ਭੰਨੀਆਂ ਕਿ ਇਹਨਾਂ ਦੇ ਆਪ ਦੀਆਂ ਸੀ?
ਨਹੀਂ, ਉਹ ਜਿਹੜੀ ਗੱਡੀਆਂ ਜਿਹੜੀ ਕਮਲਾ ਨਹਿਰੂ ਕਲੋਨੀ ਦੇ ਵਿੱਚ ਲੋਕ ਰਹਿਣ ਵਾਲੇ ਨੇ, ਜਿਹੜੇ ਗਲੀ ਦੇ ਵਿੱਚ ਲੜੇ ਆ, ਉਹਨਾਂ ਦੀ ਰੈਜ਼ੀਡੈਂਸ ਦੀ ਗੱਡੀਆਂ ਸੀ, ਵਹੀਕਲ ਉਹਨਾਂ ਦੇ ਸੀਗੇ। ਇਹਨਾਂ ਦਾ ਜਿਹੜਾ ਹੈਗਾ ਮੋਟਰਸਾਈਕਲ ਸ਼ਾਇਦ ਇੱਕ ਦੋਸ਼ੀ ਦਾ ਹੈਗਾ ਇਹਨਾਂ ਦੇ ਵਿੱਚ। ਸੋ ਜਿਹੜੇ ਬਾਕੀ ਵਹੀਕਲ ਸੀਗੇ, ਜਿਹੜੇ ਰੈਜ਼ੀਡੈਂਟਸ ਕਮਲਾ ਨਹਿਰੂ ਕਲੋਨੀ ਦੇ ਨੇ, ਉਹਨਾਂ ਦੀ ਗੱਡੀਆਂ ਸੀ।
ਸਰ, ਜਿਹੜੀ ਲੜਾਈ ਹੋਈ ਉਸ ਟਾਈਮ, ਉਹਦਾ ਕੀ ਮੁੱਖ ਕਾਰਨ?
ਇਹ ਆਪਸ ਦੇ ਵਿੱਚ ਇਹਨਾਂ ਦੀ ਪਹਿਲਾਂ ਤੋਂ ਰੰਜਿਸ਼ ਹੈਗੀ ਹੈ ਜੀ। ਗੋਲੀਆ ਹੈਗਾ ਇੱਕ ਪਾਸੇ, ਇੱਕ ਪਾਸੇ ਲਾਲਾ ਗਰੁੱਪ ਹੈਗਾ, ਦੋ ਛੋਟੇ ਛੋਟੇ ਗਰੁੱਪ ਜਿਹੇ ਬਣੇ ਹੋਏ ਨੇ, ਲੋਕਲ ਗਰੁੱਪਸ ਬਣਾਏ ਹੋਏ ਨੇ ਇਹਨਾਂ ਨੇ ਆਪਸ ਦੇ ਵਿੱਚ। ਸੋ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਬੜੀ ਅਸੀਂ ਸਖਤ ਕਾਰਵਾਈ ਕਰਾਂਗੇ, ਇਨਸ਼ੋਰ ਕਰਾਂਗੇ ਜਿਹੜੇ ਗਰੁੱਪਬਾਜ਼ੀ ਇਹਨੂੰ ਵੀ ਅਸੀਂ ਨੱਥ ਪਾਉਣ ਦੀ ਕੋਸ਼ਿਸ਼ ਕਰਾਂਗੇ।
ਇਹ ਸਰ ਸ਼ਹਿਰ ਤੋਂ ਐਕਟਿਵ ਹੋ ਗਏ, ਪਿੱਛੇ ਭੱਬ ਰੋਡ ਤੋਂ ਕਿਸੇ ਪਰਸਾ ਨਗਰ ਚ ਭੰਨੇ, ਜਨਤਾ ਨਗਰ ਚ ਭੰਨੇ ਸੀ, ਸ਼ੀਸ਼ੇ ਭੰਨੇ ਸੀ। ਇਹ ਵੀ ਛੋਟੀ ਉਮਰ ਦੇ ਬੱਚੇ ਜਿਹੜੇ?
ਆਲਮੋਸਟ ਜਿਹੜੇ ਬਾਬਾ ਮੁਕੱਦਮੇ ਦੇਖੇ, ਜਿਹੜੇ ਕਨਾਲ ਕਲੋਨੀ ਦੇ ਵਿੱਚ ਵੀ ਦਰਜ ਹੋਇਆ ਮੁਕੱਦਮਾ, ਉਸ ਦੇ ਵਿੱਚ ਵੀ ਜਿਹੜੇ ਸਾਰੇ ਮੁੰਡੇ ਨੇ 20-21 ਸਾਲ ਦੇ ਕਰੀਬਨ ਹੈਗੇ ਨੇ। ਉਸ ਦੇ ਵਿੱਚ ਵੀ ਅਸੀਂ ਸਾਰੇ ਬੰਦੇ ਫੜ ਲਏ ਸੀਗੇ। ਨਾਲ ਹੀ ਅਸੀਂ ਯੂਥ ਨੂੰ ਵੀ ਅਪੀਲ ਕਰਨਾ ਚਾਹਾਂਗੇ ਕਿ ਜਿਹੜਾ ਹੈਗਾ ਕਿਸੇ ਵੀ ਤਰ੍ਹਾਂ ਦੀ ਛੋਟੀ ਛੋਟੀ ਚੀਜ਼ਾਂ ਨੂੰ ਲੈ ਕੇ ਇੰਪੇਸ਼ੈਂਟ ਹੋਣ ਦੀ ਲੋੜ ਨਹੀਂ। ਇਹ ਪੜ੍ਹਾਈ ਦਾ ਟਾਈਮ ਹੁੰਦਾ ਬੰਦੇ ਦਾ। ਜੇ ਇਸ ਏਜ ਦੇ ਵਿੱਚ ਆ ਕੇ ਜੇ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਇਨਵੋਲਵ ਹੋਣਗੇ, ਮੁਕੱਦਮਾ ਦਰਜ ਹੋਊਗਾ, ਜੇਲ੍ਹ ਜਾਣਗੇ, ਤਾਂ ਕੱਲ੍ਹ ਨੂੰ ਆਪਣਾ ਜਿਹੜਾ ਭਵਿੱਖ ਕਿੱਦਾਂ ਸੁਧਾਰਨਗੇ? ਸੋ ਇਹਨਾਂ ਨੂੰ ਸਾਰਿਆਂ ਨੂੰ ਨਾਲ ਦੀ ਨਾਲ ਅਸੀਂ ਅਪੀਲ ਵੀ ਕਰਦਾ ਮੈਂ ਕਿ ਆਪਣਾ ਜਿਹੜਾ ਹੈਗਾ ਫਿਊਚਰ ਸੁਧਾਰਨ ਵਾਸਤੇ ਆਪਣੇ ਮਿਹਨਤ ਕਰੋ, ਪੜ੍ਹਾਈ ਕਰੋ। ਜੇਕਰ ਕੋਈ ਬੰਦਾ ਜਿਹੜਾ ਹੈਗਾ ਜੇਕਰ ਕਿਸੇ ਕੰਮ ਕਰਨਾ ਸਿੱਖਣਾ ਚਾਹੁੰਦਾ ਤਾਂ ਕੰਮ ਸਿੱਖੇ, ਤਾਂ ਕਿ ਕਿਉਂਕਿ ਜਦੋਂ ਬੰਦਾ ਕਿਸੇ ਕੰਮ ਦੇ ਵਿੱਚ ਲੱਗਦਾ ਤਾਂ ਇੱਕ ਤਾਂ ਉਹਦਾ ਜਿਹੜਾ ਸਮਾਂ ਹੈਗਾ ਉਹ ਪ੍ਰੋਪਰ ਯੂਟੀਲਾਈਜ਼ ਹੁੰਦਾ। ਸੈਕੰਡਲੀ ਜਿਹੜਾ ਹੈਗਾ ਕ੍ਰਿਮੀਨਲ ਐਕਟੀਵਿਟੀ ਤੋਂ ਬਚਿਆ ਰਹਿੰਦਾ, ਇੱਦਾਂ ਦੇ ਗਰੁੱਪਸ ਤੋਂ ਬਚਿਆ ਰਹਿੰਦਾ, ਤੇ ਥਰਡ ਜਿਹੜਾ ਹੈਗਾ ਫਿਊਚਰ ਦੇ ਵਿੱਚ ਉਹਦਾ ਜਿਹੜਾ ਆਪਣੇ ਪੈਰਾਂ ਦੇ ਉੱਪਰ ਖੜਾ ਹੋਣ ਦੀ ਉਹ ਤਾਕਤ ਵੀ ਰੱਖਦਾ।
ਦੋਸ਼ੀ ਸਾਰੇ ਫੜੇ ਗਏ ਸਾਰੇ ਮਾਮਲੇ?
ਇਹਦੇ ਵਿੱਚ 12 ਬੰਦੇ ਅਸੀਂ ਫੜ ਲਏ ਨੇ ਤੇ ਇੱਕ ਦੋ ਬੰਦੇ ਹੋਰ ਹੈਗੇ ਨੇ, ਉਹ ਵੀ ਜਲਦੀ ਅਸੀਂ ਫੜ ਲਾਂਗੇ।
ਪੁਲਿਸ ਅਧਿਕਾਰੀ ਨਰਿੰਦਰ ਸਿੰਘ ਹੋਰਾਂ ਨੇ ਦੱਸਿਆ ਕਿ ਦਰਜਨਾਂ ਨੌਜਵਾਨਾਂ ਨੂੰ ਕਾਬੂ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।